ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਵਰਕਰਾਂ ਦੇ ਸਨਮਾਨ में, वर्करों के सम्मान में ਸ਼੍ਰੀ ਬਿੰਦਰ ਲੱਖਾ ਜੀ, ਸੰਘਰਸ਼ ਕਰੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਆਰਮਸਟਰਾਂਗ ਦੇ ਕਾਤਲਾਂ ਨੂੰ ਫਾਂਸੀ ਦਿਓ। ਆਰਮਸਟਰਾਂਗ ਦੇ ਕਾਤਲਾਂ ਨੂੰ ਫਾਂਸੀ ਦਿਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਹੁਜਨ ਸਮਾਜ। ਆਰਮਸਟਰਾਂਗ ਦੇ ਕਾਤਲਾਂ ਨੂੰ ਫਾਂਸੀ ਦਿਓ।
ਆਕਾਸ਼ ਆਨੰਦ ਜੀ, ਜਿਨ੍ਹਾਂ ਨੇ ਉੱਥੇ ਕੇ ਆਰਮਸਟਰਾਂਗ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਪਰਿਵਾਰ ਨਾਲ ਮੁਲਾਕਾਤ ਕੀਤੀ ਔਰ 1.5 ਸਾਲ ਦੀ ਛੋਟੀ ਬੱਚੀ ਦੇ ਸਿਰ ਤੇ ਵੀ ਹੱਥ ਰੱਖਿਆ। ਦੇਸ਼ ਦੀ ਇੱਕੋ ਹੀ ਇੱਕ ਨੇਤਾ ਬਹੁਜਨ ਸਮਾਜ ਦੀ ਭੈਣ ਕੁਮਾਰੀ ਮਾਇਆਵਤੀ ਜੀ, ਜਿਹੜੇ ਇਸ ਦੇਸ਼ ਦੇ ਵਿੱਚ ਦਲਿਤਾਂ ਪਛੜੇ ਵਰਗਾਂ ਦੀ ਲੜਾਈ ਲੜ ਰਹੇ ਆ, ਕੱਲ੍ਹ ਉਹਨਾਂ ਦਾ ਤਾਮਿਲਨਾਡੂ ਜਾਣਾ ਔਰ ਉਹਨਾਂ ਦਾ ਇਹ ਬਿਆਨ ਲਗਾਉਣਾ ਕਿ ਜਿਹੜੀ ਸੂਬੇ ਦੀ ਸਰਕਾਰ ਹੈ, ਇਹ ਸਰਕਾਰ ਜੇਕਰ ਦੋਸ਼ੀਆਂ ਨੂੰ ਨਹੀਂ ਫੜ ਸਕਦੀ ਤਾਂ ਕੇਸ ਸੀਬੀਆਈ ਦੇ ਹਵਾਲੇ ਕੀਤਾ ਜਾਵੇ। ਕੇਂਦਰੀ ਕੋਆਰਡੀਨੇਟਰ ਸਿਰਫ 25-26 ਸਾਲ ਦੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਨੈਕਸਟ ਆਫ ਕਿਨ, ਭੈਣ ਕੁਮਾਰੀ ਮਾਇਆਵਤੀ ਜੀ ਦੇ ਉੱਤਰਾਧਿਕਾਰੀ, ਉਹਨਾਂ ਨੇ ਵੀ ਕੱਲ੍ਹ ਇਹ ਬਿਆਨ ਲਗਾਇਆ ਕਿ ਜੇਕਰ ਸਾਡਾ ਦਿਲ ਇਹ ਕਰਦਾ ਆ ਕਿ ਅਸੀਂ ਕਾਤਲਾਂ ਨੂੰ ਫੜੀਏ ਔਰ ਕਾਤਲਾਂ ਦੀ ਖੱਲ ਨੂੰ ਉਧੇੜ ਕੇ ਉਸ ਖੱਲ ਦੇ ਵਿੱਚ ਸੁੱਕਾ ਘਾਹ ਭਰ ਕੇ ਚੁਰਾਹੇ ਦੇ ਵਿੱਚ ਟੰਗ ਦਿੱਤਾ ਜਾਵੇ, ਲੇਕਿਨ ਉਹਨਾਂ ਨੇ ਕਿਹਾ ਕਿ ਸੰਵਿਧਾਨ ਸਾਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਔਰ ਇਹੀ ਗੱਲਾਂ ਕਿਸੇ ਜ਼ਮਾਨੇ 'ਚ ਸਾਹਿਬ ਕਾਂਸ਼ੀ ਰਾਮ ਜੀ ਕਿਹਾ ਕਰਦੇ ਸੀ ਕਿ ਜੇ ਸਾਨੂੰ ਬੈਲਟ ਪੇਪਰ ਨਾਲ ਇਨਸਾਫ ਨਾ ਮਿਲਿਆ, ਸਾਨੂੰ ਬੁਲਟ ਦੀ ਵੀ ਤਿਆਰੀ ਕਰਨੀ ਚਾਹੀਦੀ ਹੈ। ਦੇਸ਼ ਦੇ ਵਿੱਚ ਜੇ ਸੂਬਾ ਪ੍ਰਧਾਨ ਕਿਸੇ ਨੈਸ਼ਨਲ ਪਾਰਟੀ ਦਾ ਸੁਰੱਖਿਅਤ ਨਹੀਂ, ਉੱਥੇ ਆਮ ਵਰਕਰਾਂ ਦੇ ਕਿਆ ਹਾਲਾਤ ਹੋਣਗੇ, ਆਮ ਲੀਡਰਾਂ ਦੇ ਕਿਆ ਹਾਲਾਤ ਹੋਣਗੇ? ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਹੁਜਨ ਸਮਾਜ ਪਾਰਟੀ ਦੇ ਆਗੂ, ਵਰਕਰ, ਸਮਰਥਕ ਗਲੀ ਗਲੀ, ਕੂਚੇ ਕੂਚੇ, ਦੇਸ਼ ਦੇ ਹਰ ਕੋਨੇ ਦੇ ਵਿੱਚ ਲੜ ਰਹੇ ਆ, ਜਾਤੀਵਾਦ, ਮਨੂਵਾਦ ਦੇਸ਼ ਦੇ ਵਿੱਚ ਦਲਿਤਾਂ ਪਛੜੇ ਵਰਗਾਂ ਤੇ ਜ਼ੁਲਮ ਕਰਦਾ ਆ। ਜੇ ਦਲਿਤਾਂ ਔਰ ਪਛੜੇ ਵਰਗਾਂ ਦੀ ਕੋਈ ਬਾਂਹ ਫੜਦਾ ਆ ਮੈਦਾਨੇ ਜੰਗ ਨਿੱਤਰਦਾ ਆ, ਹਿੱਕ ਥਾਪੜ ਕੇ ਖੜਦਾ ਆ, ਤਾਂ ਬਹੁਜਨ ਸਮਾਜ ਪਾਰਟੀ ਦਾ ਲੀਡਰ ਹੈ, ਬਹੁਜਨ ਸਮਾਜ ਪਾਰਟੀ ਦੇ ਆਗੂ ਸਾਹਿਬਾਨ ਹੈ, ਜਿਹੜੇ ਅੱਜ ਅਸੀਂ ਤੁਹਾਡੇ ਕਹਿਰ ਦੀ ਗਰਮੀ 'ਚ 5 ਕਿਲੋਮੀਟਰ ਲੰਬਾ ਇਹ ਅਸੀਂ ਰੋਸ ਪ੍ਰਦਰਸ਼ਨ ਕੀਤਾ ਹੈ। ਲੇਕਿਨ ਤਾਮਿਲਨਾਡੂ ਹੀ ਨਹੀਂ, ਦੇਸ਼ ਦੇ ਸਾਰੇ ਕੋਨਿਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਕਾਰਕੁਨਾਂ ਤੇ ਆਗੂਆਂ ਨੂੰ ਕੋਈ ਸਰਕਾਰੀ ਸੁਰੱਖਿਆ ਨਹੀਂ ਦਿੱਤੀ ਜਾਂਦੀ। ਪਿਛਲੇ 5 ਸਾਲਾਂ ਤੋਂ ਮੈਂ ਖੁਦ ਇਸ ਦੇਸ਼ ਦੇ ਸੂਬੇ ਦੇ ਵਿੱਚ ਮੈਂ ਭੈਣ ਕੁਮਾਰੀ ਮਾਇਆਵਤੀ ਜੀ ਦੇ ਆਸ਼ੀਰਵਾਦ ਨਾਲ ਪ੍ਰੈਜ਼ੀਡੈਂਟ ਹਾਂ। ਪੂਰੇ ਪੰਜਾਬ ਦੇ ਵਿੱਚ ਦੋ ਜਾਂ ਤਿੰਨ ਲੀਡਰਾਂ ਤੋਂ ਵੱਧ, ਉਹਨਾਂ ਕੋਲ ਵੀ ਇੱਕ ਇੱਕ ਹੀ, ਇੱਕ ਇੱਕ ਤੋਂ ਵੱਧ ਵੀ ਉਹਨਾਂ ਨੂੰ ਕੋਈ ਸੁਰੱਖਿਆ ਨਹੀਂ ਮੁਹੱਈਆ ਕਰਾਈ ਜਾਂਦੀ, ਉਹ ਵੀ ਰਾਤਾਂ ਕੱਟਣ ਲਈ ਆਪਣੇ ਘਰ ਜਾਂਦੇ ਆ। ਅੱਜ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਨੂਵਾਦ ਵੱਧ ਰਿਹਾ, ਜਾਤੀਵਾਦ ਵੱਧ ਰਿਹਾ, ਅਤਿਆਚਾਰ ਵੱਧ ਰਿਹਾ, ਤਾਂ ਸਾਡਾ ਫਰਜ਼ ਬਣ ਜਾਂਦਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਬਹੁਜਨ ਸਮਾਜ ਨੂੰ ਲਾਮਬੰਦ ਕਰੀਏ ਔਰ ਬਹੁਜਨ ਸਮਾਜ ਨੂੰ ਲਾਮਬੰਦ ਕਰਕੇ ਇਸ ਲੜਾਈ ਨੂੰ ਲੜੀਏ। ਤੁਸੀਂ ਸਾਰੇ ਲੀਡਰ, ਤੁਸੀਂ ਸਾਰੇ ਕਾਰਕੁਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੁੱਜੇ। ਇਹ ਤੁਸੀਂ ਯੋਧੇ ਆ, ਤੁਸੀਂ ਬਹਾਦਰ ਆ ਜਿਹੜੇ ਕਹਿਰ ਦੀ ਗਰਮੀ ਝੱਲੇ ਆ। ਮੈਂ ਤੁਹਾਡਾ ਕੱਲੇ ਕੱਲੇ ਦਾ ਨਾਂ ਨਹੀਂ ਲੈ ਸਕਦਾ, ਪਰ ਮੈਂ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਔਰ ਕੇ ਆਰਮਸਟਰਾਂਗ, ਜਿਹਨੂੰ ਦੇਸ਼ ਦੇ ਮਨੂਵਾਦ ਨੇ ਛੁਰੇ ਮਾਰ ਕੇ ਅੱਜ ਤੋਂ 3 ਦਿਨ ਪਹਿਲਾਂ ਸ਼ਹੀਦ ਕਰ ਦਿੱਤਾ, ਉਹਦੀ ਆਤਮਾ ਵੱਲੋਂ ਵੀ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਇਸ ਬਹੁਜਨ ਸਮਾਜ ਦੀ ਲੜਾਈ ਨੂੰ ਠੰਡਾ ਨਹੀਂ ਪੈਣ ਦਿੱਤਾ। ਸਤਿਕਾਰਯੋਗ ਸਾਥੀਓ, ਇਹ ਲੜਾਈ ਅੱਗੇ ਵੀ ਚੱਲਣੀ ਹੈ। 10 ਤਰੀਕ ਨੂੰ 10 ਵਜੇ, 10 ਤਰੀਕ ਨੂੰ 10 ਵਜੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਰਾਸ਼ਟਰਪਤੀ ਦੇ ਨਾਮ ਮੈਮੋਰੰਡਮ ਲਿਖ ਕੇ ਤੁਸੀਂ ਜਿਹੜਾ ਇੱਕ ਡੀਸੀ ਦੇ ਮਾਧਿਅਮ ਤੋਂ ਮੈਮੋਰੰਡਮ ਭੇਜਣਾ ਆ। ਤੁਸੀਂ ਹਰ ਹਲਕੇ ਤੋਂ ਘੱਟੋ ਘੱਟ 15-15, 20-20 ਸਾਥੀਆਂ ਨੇ ਆਪਣੇ ਜ਼ਿਲ੍ਹੇ ਦੇ ਇੱਕ ਹਲਕੇ ਤੋਂ, ਔਰ ਜੇ ਤਿੰਨ ਹਲਕੇ ਆ ਤਾਂ 100 ਸਾਥੀ, ਜੇ ਚਾਰ ਹਲਕੇ ਆ ਤਾਂ 125 ਸਾਥੀ। ਤੁਸੀਂ ਇੱਦਾਂ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਦਾ ਅਗਲਾ ਪੜਾਅ 10 ਤਰੀਕ ਨੂੰ ਤੁਸੀਂ ਮੈਮੋਰੰਡਮ ਦੇਣਾ ਹੈ। ਅੱਜ ਅਸੀਂ ਤਾਮਿਲਨਾਡੂ ਸਰਕਾਰ, ਕੇ ਸਟਾਲਿਨ ਮੁੱਖ ਮੰਤਰੀ ਆ ਉੱਥੋਂ ਦੇ, ਕੇ ਸਟਾਲਿਨ ਸਾਹਿਬ ਮੁੱਖ ਮੰਤਰੀ ਆ, ਪਰ ਇਹੋ ਜਿਹੀ ਨਿਕੰਮੀ ਵਾਰਦਾਤ, ਅੱਜ ਅਸੀਂ ਤਾਮਿਲਨਾਡੂ ਦੇ ਮੁੱਖ ਮੰਤਰੀ ਦਾ ਪੁਤਲਾ ਫੂਕਣ ਆਏ ਆ। ਮੈਂ ਬੇਨਤੀ ਕਰਦਾ, ਪੁਤਲਾ ਜਿਹੜਾ ਆ ਉਹ ਚੁਰਸਤੇ ਦੇ ਵਿੱਚ ਇੱਥੇ ਲਿਆਂਦਾ ਜਾਵੇ ਅੱਗੇ, ਇਹਨੂੰ ਲੰਮਾ ਪਾਇਆ ਜਾਵੇ। ਲੰਮਾ ਪਾਉਣ ਤੋਂ ਬਾਅਦ ਮੈਂ ਬੇਨਤੀ ਕਰਦਾ,
ਇੱਧਰ ਸਾਈਡ ਹੋ ਜੀ, ਸਾਈਡ।
ਮੈਂ ਬੇਨਤੀ ਕਰਦਾ ਕਿ ਸਾਡੇ ਜਿਹੜੇ ਆਗੂ ਆ, ਮਾਨਯੋਗ ਅਜੀਤ ਸਿੰਘ ਭੈਣੀ ਸਾਹਿਬ ਔਰ ਬਲਦੇਵ ਮਹਿਰਾ ਜੀ, ਦੋਨੋਂ ਹੀ ਅੱਗੇ ਆ ਜਾਓ। ਜਿੱਦਾਂ ਤੁਸੀਂ ਪਾਣੀ ਦੀ ਸੇਵਾ ਕੀਤੀ ਆ, ਇਹਨੂੰ ਅੱਗ ਵੀ ਤੁਸੀਂ ਲਾਉਣੀ ਆ। ਇੱਕ ਸੱਜੇ ਖੜੇ ਹੋ ਜਾਓ, ਖੱਬੇ ਨੂੰ, ਇੱਥੇ ਨੂੰ ਲਿਆਓ, ਕੋਲ ਨੂੰ, ਪਿੱਛੇ ਨੂੰ। ਤੁਸੀਂ ਖੁੱਲੋ ਬਈ, ਅੱਗੇ ਆਣ ਦਿਓ, ਹੋਰ ਅੱਗੇ ਆਣ ਦਿਓ। ਆਰਮਸਟਰਾਂਗ ਜੀ ਅਮਰ ਰਹੇ! ਆਰਮਸਟਰਾਂਗ ਜੀ ਅਮਰ ਰਹੇ!
ਅਮਰ ਰਹੇ, ਅਮਰ ਰਹੇ। ਆਰਮਸਟਰਾਂਗ ਜੀ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਰਮਸਟਰਾਂਗ ਜੀ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤਾਮਿਲਨਾਡੂ ਮੁੱਖ ਮੰਤਰੀ ਸਟਾਲਿਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਾਮਿਲਨਾਡੂ ਮੁੱਖ ਮੰਤਰੀ ਸਟਾਲਿਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇ ਆਰਮਸਟਰਾਂਗ ਅਮਰ ਰਹੇ। ਆਰਮਸਟਰਾਂਗ ਜੀ ਅਮਰ ਰਹੇ। ਐਡਵੋਕੇਟ ਆਰਮਸਟਰਾਂਗ ਜੀ ਅਮਰ ਰਹੇ। ਬੀਐਸਪੀ ਕੇ ਵਾਸਤੇ।
ਖਾਲੀ ਕਰ ਦਿਓ ਰਾਸਤੇ।
ਰੋਜੀ ਰੋਟੀ ਦੇ ਰਸ ਕੇ ਜੋ।
वो सरकार निकम्मी है।
ਜੋ ਸਰਕਾਰ ਨਿਕੰਮੀ ਹੈ।
वो सरਕਾਰ ਬਦਲਣੀ ਹੈ।
ਕੇ ਆਰਮਸਟਰਾਂਗ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਰਮਸਟਰਾਂਗ ਜੀ ਅਮਰ ਰਹੇ। ਆਰਮਸਟਰਾਂਗ ਦੇ ਦੋਸ਼ੀਆਂ ਨੂੰ ਫਾਹੇ ਲਾਓ।
ਫਾਹੇ ਲਾਓ, ਫਾਹੇ ਲਾਓ।
ਆਰਮਸਟਰਾਂਗ ਦੇ ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਆਰਮਸਟਰਾਂਗ ਦੇ ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੇ ਆਰਮਸਟਰਾਂਗ ਦੇ ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਕੇ ਆਰਮਸਟਰਾਂਗ ਦੇ ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਕੇ ਆਰਮਸਟਰਾਂਗ ਦੇ ਦੋਸ਼ੀਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ, ਫਾਂਸੀ ਦਿਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।